ਤਾਂ ਸਰਹੱਦ ਪਾਰ ਤੋਂ ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਤੇ ਵੱਡੀ ਖਬਰ ਤੁਹਾਨੂੰ ਦੱਸਦੀ ਹੈ ਕਿ ਤਹਿਰੀਕੇ ਤਾਲਿਬਾਨ ਦੇ ਇੱਕ ਹਮਲੇ ਦੌਰਾਨ ਅੱਜ ਮੇਜਰ ਸੈਯਦ ਮੋਇਜ਼ ਅੱਬਾਸ ਸ਼ਾਹ ਦੀ ਮੌਤ ਹੋ ਜਾਂਦੀ ਹੈ। ਤੇ ਤੁਹਾਨੂੰ ਦੱਸਦੀ ਹੈ ਕਿ ਇਹ ਭਾਰਤ ਦੇ ਨਾਲ ਕਿਸ ਤਰ੍ਹਾਂ ਖਬਰ ਜੁੜੀ ਹੋਈ ਹੈ। ਤੁਹਾਨੂੰ ਦੱਸਦੀ ਹੈ ਕਿ ਮੇਜਰ ਸੈਯਦ ਮੋਇਜ਼ ਅੱਬਾਸ ਸ਼ਾਹ ਉਹੀ ਅਫਸਰ ਸਨ ਜਿਨ੍ਹਾਂ ਨੇ 2019 ਦੇ ਵਿੱਚ ਵਿੰਗ ਕਮਾਂਡਰ Abhinandan ਨੂੰ ਫੜਨ ਦੀ ਜੋ ਹੈ ਕਲੇਮਨੈਸ ਕੀਤੀ ਸੀ ਅਤੇ ਦੱਸਿਆ ਸੀ ਕਿ ਉਹਨਾਂ ਵੱਲੋਂ ਵਿੰਗ ਕਮਾਂਡਰ Abhinandan ਨੂੰ ਗ੍ਰਿਫਤਾਰ ਕੀਤਾ ਗਿਆ ਸੀ 2019 ਦੇ ਵਿੱਚ। ਲੇਕਿਨ ਉੱਥੇ ਹੀ ਅੱਜ ਤਹਿਰੀਕੇ ਤਾਲਿਬਾਨ ਦੇ ਇੱਕ ਹਮਲੇ ਦੌਰਾਨ ਮੇਜਰ ਸੈਯਦ ਮੋਇਜ਼ ਅੱਬਾਸ ਸ਼ਾਹ ਦੀ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਉਹ as a major Pakistani army ਦੇ ਵਿੱਚ ਸੇਵਾਵਾਂ ਨਿਭਾ ਰਹੇ ਸਨ ਅਤੇ ਖੈਬਰ ਪਖਤੂਨਖਵਾ ਦੇ ਵਿੱਚ ਇਹ ਮੌਤ ਹੁੰਦੀ ਹੈ ਜਦ ਤਹਿਰੀਕੇ ਤਾਲਿਬਾਨ ਦੇ ਕੁਝ ਲੋਕ ਉੱਥੇ ਹਮਲਾ ਕਰ ਦਿੰਦੇ ਨੇ, ਜਿੱਥੇ ਕਿ ਉਹਨਾਂ ਦੇ ਨਾਲ ਲਾਂਸ ਨਾਇਕ ਜਿਬਰਾਨ ਉੱਲਾ ਤੇ ਮੇਜਰ ਮੋਇਜ਼ ਦੋਹਾਂ ਦੀ ਇਸ ਹਮਲੇ ਦੇ ਵਿੱਚ ਮੌਤ ਹੋ ਜਾਂਦੀ ਹੈ। ਉੱਥੇ ਹੀ 11 ਅੱਤਵਾਦੀ ਵੀ ਉਹਨਾਂ ਵੱਲੋਂ ਮਾਰ ਗਿਰਾਏ ਜਾਂਦੇ ਨੇ। ਲੇਕਿਨ ਭਾਰਤ ਦੇ ਨਾਲ ਜੁੜੀ ਹੋਈ ਵੀ ਇਹ ਇੱਕ ਵੱਡੀ ਤੇ ਅਹਿਮ ਖਬਰ ਬਣ ਜਾਂਦੀ ਹੈ, ਕਿਉਂਕਿ ਜੋ ਮੇਜਰ ਸੈਯਦ ਮੋਇਜ਼ ਅੱਬਾਸ ਸ਼ਾਹ ਨੇ, ਉਹਨਾਂ ਨੇ ਹੀ ਇਹ ਕਲੇਮ ਕੀਤਾ ਸੀ ਕਿ 2019 ਦੇ ਵਿੱਚ ਵਿੰਗ ਕਮਾਂਡਰ Abhinandan ਨੂੰ ਉਹਨਾਂ ਵੱਲੋਂ ਫੜਿਆ ਗਿਆ ਸੀ, ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਅੱਜ ਤਹਿਰੀਕੇ ਤਾਲਿਬਾਨ ਪਾਕਿਸਤਾਨ ਯਾਨੀ ਕਿ TTP ਦੇ ਇਸ ਹਮਲੇ ਦੌਰਾਨ ਇਹਨਾਂ ਦੀ ਮੌਤ ਹੋ ਜਾਂਦੀ ਹੈ, ਜਿੱਥੇ ਕਿ ਇਹਨਾਂ ਵੱਲੋਂ 11 ਅੱਤਵਾਦੀ ਵੀ ਢੇਰ ਕਰ ਦਿੱਤੇ ਜਾਂਦੇ ਨੇ, ਜੋ ਕਿ ਪਾਕਿਸਤਾਨੀ ਅਖਬਾਰ ਡੋਨ ਦੀ ਰਿਪੋਰਟ ਦੇ ਅਨੁਸਾਰ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੰਟਰ ਸਰਵਿਸਿਜ਼ ਪਬਲਿਕ ਰਿਲੇਸ਼ਨਸ ਨੇ ਵੀ ਇਹ ਦਾਅਵਾ ਕੀਤਾ ਹੈ ਕਿ 11 ਅੱਤਵਾਦੀ ਵੀ ਇਸ ਹਮਲੇ ਦੇ ਵਿੱਚ ਜਦ ਜਵਾਬੀ ਕਾਰਵਾਈ ਕੀਤੀ ਗਈ ਤਾਂ ਢੇਰ ਕਰ ਦਿੱਤੇ ਗਏ ਸੀ। ਉੱਥੇ ਹੀ ਮੇਜਰ ਸੈਯਦ ਮੋਇਜ਼ ਅੱਬਾਸ ਸ਼ਾਹ ਦਾ ਵੀ ਇਸ ਦੇ ਹਮਲੇ ਦੌਰਾਨ ਜੋ ਹੈ ਮੌਤ ਹੋ ਜਾਂਦੀ ਹੈ।